ਆਪਾਂ ਚੱਲੇ ਆ ਹੁਣ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਵਿੱਚ ਤੇ ਸੋਚਿਆ ਲੰਗਰ ਦਾ ਸੀਨ ਵੀ ਤੁਹਾਨੂੰ ਦਿਖਾ ਦਈਏ ਇੱਕ। ਆ ਮੁੰਡੇ ਲੱਗੇ ਪਏ ਆ ਕੋਟਲੀ ਵਾਲੇ। ਆਹ ਬੰਦਾ ਟਰਾਲੀ ਸੀ ਰਾਤ ਆਪਣੇ ਨਾਲ। ਆਹ ਵੀ ਸੀਗਾ ਇੱਕ, ਦੋ ਉਹ ਖੜੇ ਆ, ਇੱਕ ਬੈਠਾ। ਉਹ ਖੜੇ ਨੰਬਰਦਾਰ ਸਾਹਿਬ ਤੇ ਬਰਫ਼ ਜਮਾ ਕੇ ਲਿਆਂਦੀ ਆ ਦੁੱਧ ਨਾਲ ਛੱਲੀਆਂ ਦੀ, ਤੇ ਪਹਿਲਾਂ ਛਿੱਲੀ ਕੱਢਦੇ ਆ, ਭੰਨਦੇ ਆ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਹਵਾਲਾ ਦਿੱਤਾ ਜਾਂਦਾ ਉੱਧਰ। 50 ਕਿਲੋ ਦੀ ਇੱਕ ਛਿੱਲੀ ਹੈ ਇਹ। ਲੱਦ ਦੇ ਬਾਈ, ਚੱਕ ਵੀ। ਆਪਾਂ ਚੱਲੇ ਆਂ ਇਤਿਹਾਸਕ ਹਵੇਲੀ ਦੇਖਣ ਤੇ 1912, 1911 ਦੇ ਵਿੱਚ ਇਹੋ ਜਿਹੀ ਹਾਲਤ ਹੁੰਦੀ ਸੀ ਕੁਛ ਹਵੇਲੀ ਦੀ। ਬਾਕੀ ਹੁਣ ਅਗਲੀ ਵੀਡੀਓ 'ਚ ਵੇਖ ਲਿਓ ਤੁਸੀਂ ਵੀ ਕੀ ਕੰਡੀਸ਼ਨ ਹੋ ਗਈ ਹੈ ਨਾ ਸਾਂਭਣ ਦੇ ਕਾਰਨ। ਜੇ ਸੰਭਾਲੀ ਹੁੰਦੀ ਤਾਂ ਹੂਬਹੂ ਇਸੇ ਤਰੀਕੇ ਨਾਲ ਇਹਨੇ ਰਹਿਣਾ ਸੀ। ਲਓ ਜੀ, ਆ ਗਏ ਆ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਵਿੱਚ। ਹੁਣ ਚੱਲਾਂਗੇ ਅੰਦਰ, ਬਾਕੀ ਵੀਡੀਓ ਸਾਰੀ ਅੰਦਰ ਦੀ ਬਣਾਵਾਂਗੇ। ਆਪਾਂ ਆ ਗਏ ਹਾਂ ਜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਵਿੱਚ। ਦੋ ਤਿੰਨ ਚੀਜ਼ਾਂ ਇੱਥੇ ਗੌਰ ਤਲਬ ਆ। ਪਹਿਲੀ ਚੀਜ਼ ਤਾਂ ਇਹ ਕਿ ਉਸਾਰੀ ਜਿਹੜੀ ਹੈਗੀ ਚਾਰ ਦੀਵਾਰੀ ਦੀ ਤੇ ਹਵੇਲੀ ਦੇ ਸ਼ੁਰੂ ਹੋ ਗਈ ਆ। ਪਰਲੇ ਪਾਸੇ ਹਰੀ ਚਾਦਰ ਲੱਗੀ ਹੈ, ਨਾਲੇ ਆਹ ਬੈਰੀਕੇਡ ਜਿਹੜੇ ਲਗਾਏ ਗਏ ਆ। ਸੋ ਜਿੰਨੀ ਹਵੇਲੀ ਬਚੀ ਹੈ, ਓਨੀ ਹਵੇਲੀ ਜਿਹੜੀ ਇਹ ਬਚਾਉਣਗੇ ਤੇ ਬਾਕੀ ਜਿਹੜੀ ਹੈ ਉਹ ਸਾਰੀ ਨਵੀਂ ਕਰਨਗੇ। ਬਾਕੀ ਬੈਰੀਕੇਡ ਲਾ ਕੇ ਇਸ ਵਾਰੀ ਜਿਹੜੀ ਹੁੱਲੜਬਾਜ਼ ਜਨਤਾ ਸੀ, ਉਹ ਸਾਰੀ ਰੋਕ ਲਈ, ਕਿਉਂਕਿ ਗਾਂਹ ਜਾਣ ਨਹੀਂ ਦਿੰਦੇ ਕਿਸੇ ਨੂੰ। ਪਹਿਲਾਂ ਹੁਣ ਕੀ ਹੁੰਦਾ ਸੀ, ਤੁਸੀਂ ਵੇਖੋ ਹੁਣ ਵਾਇਰਲ ਵੀਡੀਓ ਹੁੰਦੀਆਂ, ਉਹਦੇ ਵਿੱਚ ਨਾ ਆਹ ਹਵੇਲੀ ਦੀ ਤਾਂ ਛੱਤ 'ਤੇ ਚੜ੍ਹ ਜਾਂਦੇ ਆ, ਨੁਕਸਾਨ ਕਰਦੇ ਆ। ਸੋ ਐਤਕੀ ਇਹਨਾਂ ਨੇ ਪੱਕੇ ਤੌਰ ਦੇ ਉੱਤੇ ਪ੍ਰਤੀਬੰਧ ਜਿਹੜਾ ਲਗਾਤਾ, ਕੋਈ ਵੀ ਬੰਦਾ ਅੰਦਰ ਜਾ ਨਹੀਂ ਸਕਦਾ। ਮਿੱਟੀ ਬਾਕੀ ਕੱਢਤੀ ਹੈ, ਇੱਧਰੋਂ ਵੀ ਮਿੱਟੀ ਕੱਢੀ ਅੱਗੋਂ ਪੁਰਾਤਨ ਵਿਭਾਗ ਵਾਲਿਆਂ ਨੇ। ਤੇ ਉੱਥੇ ਜੀ ਇੱਕ ਸਾਹਮਣੇ, ਜਿੱਥੇ ਉਹ ਸਾਹਮਣੇ ਇਹ ਇੱਥੇ ਜਿਹਾ ਮਿੱਟੀ ਪਈ ਹੈ, ਲਿਫਾਫਾ ਪਿਆ, ਇੱਥੇ ਜੀ ਇੱਕ ਛੋਟਾ ਜਿਹਾ ਕੁੰਡ ਜਿਹੜਾ ਪਾਣੀ ਦਾ, ਉਦੋਂ ਕੁੰਡ ਕਹਿੰਦੇ ਸੀ, ਬਾਅਦ ਦੇ ਵਿੱਚ ਆਪਾਂ ਤਲਾਅ ਕਹਿਣ ਲੱਗ ਗਏ ਆ। ਉਹ ਕੁੰਡ ਪਾਣੀ ਦਾ ਜਿਹੜਾ ਉੱਥੇ ਨਿਕਲਿਆ ਹੈਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਪਰਲੇ ਪਾਸੇ ਖੂਹ ਆ। ਤੇ ਬਾਕੀ ਜਿਹੜੀ ਪੂਰੀ ਵੀਡੀਓ ਆਪਣੇ ਚੈਨਲ ਤੇ ਆ, ਉਹਦਾ ਨਾਲ ਲਿੰਕ ਦੇ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਤਾਂ ਆਈ ਬਟਨ ਤੇ, ਤੇ ਉੱਥੋਂ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਅੰਦਰੋਂ ਹਵੇਲੀ। ਹੁਣ ਫਿਲਹਾਲ ਜਦੋਂ ਅੰਦਰ ਜਾਣ ਨਹੀਂ ਦਿੰਦੇ ਤੇ ਅੰਦਰ ਦੀ ਜਿਹੜੀ ਵੀਡੀਓ ਨਹੀਂ ਬਣਨੀ। ਬਾਕੀ ਮੋਟੀ ਮੋਟੀ ਤੁਹਾਨੂੰ ਦੱਸ ਦਿੰਦੇ ਆ। ਜਿੱਥੇ ਆ ਬੇਰੀ ਖੜੀ ਹੈ, ਇੱਥੇ ਬਾਥਰੂਮ ਹੁੰਦੇ ਸੀ, ਉੱਪਰ ਪੌੜੀਆਂ ਚੜ੍ਹਦੀਆਂ ਸੀ। ਉਹ ਵੀਡੀਓ 'ਚ ਸਾਰਾ ਕੁਝ ਫਰਸ਼ ਤੱਕ ਦਾ ਪੂਰੀ ਡਿਟੇਲ ਜਿਹੜੀ ਦਿੱਤੀ ਹੋਈ ਹੈ। ਸਾਹਮਣੇ ਵਾਲਾ ਹਿੱਸਾ ਜਿਹੜਾ ਆਪਾਂ ਨੂੰ ਫੋਟੋਆਂ 'ਚ ਅਕਸਰ ਹੀ ਨਜ਼ਰ ਆਉਂਦਾ, ਉਹ ਹਵੇਲੀ ਦਾ ਪਰਲੇ ਪਾਸੇ ਦਾ, ਉੱਧਰਲੇ ਪਾਸਿਓਂ ਫੋਟੋ ਜਿਹੜੀ ਵਾਇਰਲ ਆਉਂਦੀ ਹੁੰਦੀ ਆ। ਤੇ ਚੱਲੀਏ ਬਈ ਕੁਲਦੀਪ ਅੱਗੇ।
ਚਲੋ ਜੀ, ਚਲੋ ਚਲੋ।
ਆ ਜਾ ਫਿਰ। ਇੱਕ ਆ ਬੇਰੀ ਖੜੀ ਹੈ ਜੀ ਇੱਥੇ, ਇਹਦੇ ਵੀ ਚਾਰ ਦੀਵਾਰੀ ਜਿਹੜੀ ਛੋਟੀ ਇੱਟਾਂ ਦੀ ਹੈ। ਇੱਥੇ ਜਿੱਥੇ ਆਹ ਦੋ ਆਲੇ ਜਿਹੇ ਦੀਂਹਦੇ ਆ ਨਾ, ਆਹ ਝਰੋਖੇ ਜਿਹੇ, ਇੱਥੇ ਪੌੜੀ ਚੜ੍ਹਦੀ ਸੀ ਤਾਂ। ਥੱਲੇ ਫਰਸ਼ ਫੁਰਸ਼ ਉਵੇਂ ਪਈ ਹੈ, ਬਾਥਰੂਮ ਵੀ ਸੀਗੇ ਇੱਥੇ, ਤਾਂ ਚੁਬਾਰਾ ਸੀ ਉਹ ਨਾ ਉਹ ਸਾਹਮਣੇ ਇੱਥੇ ਜੇ ਤਿੰਨ ਬਾਰੀਆਂ ਤੁਹਾਨੂੰ ਵਿਚਾਲੇ ਨਜ਼ਰ ਆ ਜਾਣਗੀਆਂ। ਇੱਧਰੋਂ ਧੁੱਪ ਪੈਂਦੀ ਤਾਂ ਕਰਕੇ ਵੀਡੀਓ ਸਹੀ ਨਹੀਂ ਬਣਦੀ। ਆਹ ਇੱਕ ਪਾਣੀ ਦਾ ਤਲਾਅ ਨਿਕਲਿਆ ਇੱਥੋਂ ਮਿੱਟੀ ਪੱਟਣ ਤੋਂ ਬਾਅਦ ਹੁਣ, ਕਿਉਂਕਿ ਮਿੱਟੀ ਕੱਢੀ ਜਾਂਦੇ ਆ। ਇੱਧਰ ਤੇ ਉੱਧਰ ਪੌੜੀਆਂ, ਵਿਚਾਲੇ ਸ਼ਾਇਦ ਖੂਹ ਆ, ਹੋ ਸਕਦਾ ਕੋਈ ਡੂੰਘਾ ਖੂਹ ਹੋਵੇ, ਪਾਣੀ ਇਕੱਠਾ ਹੋ ਕੇ ਪੈਂਦਾ ਹੋਵੇ। ਉੱਥੇ ਜੇ ਇੱਕ ਪੈਂਪ ਆ ਨਿੱਕੀ ਜਿਹੀ ਇੱਥੇ ਸਕਰੀਨ ਦੇ ਵਿਚਾਲੇ, ਵੀਡੀਓ ਥੋੜ੍ਹੀ ਸਾਫ਼ ਨਹੀਂ ਆਉਂਦੀ ਧੁੱਪ ਦਾ ਕਾਰਨ। ਇੱਥੋਂ ਦਾ ਸੀਨ ਬਾਈ ਆਹ ਗੱਲਬਾਤ ਆ। ਅਵੇ ਜਨਤਾ ਇਸ ਵਾਰੀ ਬਾਹਰ ਹੀ ਫਿਰਦੀ ਸਾਰੀ। ਹਵੇਲੀ ਦੀ ਪਿਛਲੇ ਪਾਸਿਓਂ ਦਿੱਖ ਕੁਝ ਇਹੋ ਜਿਹੀ ਆ। ਆ ਜਿੱਥੇ ਬਾਈ ਖੜੇ ਆ ਇੱਥੇ ਜੇ ਕਰਕੇ ਤੇ ਨੌਕਰ ਦਾ ਕਮਰਾ ਤੇ ਨਾਲ ਰਸੋਈ, ਪਿੱਛੇ ਸਟੋਰ ਤੇ ਸਾਰਾ ਕੁਝ ਉਹ ਬਣਿਆ ਹੋਇਆ। ਤੇ ਬਾਕੀ ਪੂਰੀ ਵੀਡੀਓ ਆਪਣੇ ਚੈਨਲ ਤੇ ਹੈਗੀ ਆ, ਲਿੰਕ ਉਹਦਾ ਦਵਾਂਗੇ ਨਾਲ, ਤੁਸੀਂ ਉਹ ਵੇਖ ਲਿਓ। ਤੇ ਇੱਧਰ ਦਾ ਮਾਹੌਲ ਆ ਬਈ ਖੇਤਾਂ ਦੇ ਵਿਚਕਾਰ ਆ ਜਮਾਂ। ਸਾਹਮਣੇ ਇੱਥੋਂ ਗੁਰਦੁਆਰਾ ਸਾਹਿਬ ਨਜ਼ਰ ਆਉਂਦੇ ਆ, ਗੁਰਦੁਆਰਾ ਭੋਰਾ ਸਾਹਿਬ, ਬਿਲਕੁਲ ਸਕਰੀਨ ਦੇ ਵਿਚਾਲੇ। ਧੁੰਦਲੀ ਜਿਹੀ ਫੋਟੋ ਆਉਂਦੀ ਆ, ਦੂਰ ਆ ਨਾ। ਬਾਕੀ ਹੁਣ ਚੱਲਾਂਗੇ ਹੁਣ ਵਾਪਸ, ਤੇ ਬਾਕੀ ਵੀਡੀਓ ਤੁਸੀਂ ਬਾਈ ਉੱਧਰ ਦੇਖ ਲਿਓ ਜਾ ਕੇ, ਸਾਰੇ ਜਣੇ ਚੈੱਕ ਕਰ ਲਿਓ ਜਾ ਕੇ। ਬਾਕੀ ਸਾਰੇ ਜਣੇ ਵੀਡੀਓ ਉੱਧਰ ਜਾ ਕੇ ਚੈੱਕ ਕਰ ਲਿਓ। ਹੁਣ ਚੱਲਾਂਗੇ ਗੁਰਦੁਆਰਾ ਸਾਹਿਬ, ਉੱਥੇ ਕਰਦੇ ਹਾਂ ਲੰਗਰ ਦੇ ਵਿੱਚ ਸੇਵਾ ਤੇ ਨਾਲੇ ਮੱਥਾ ਟੇਕਣ ਵੀ ਜਾਣਾ ਗੁਰਦੁਆਰਾ ਭੋਰਾ ਸਾਹਿਬ। ਬਾਕੀ ਕੱਲ੍ਹ ਨੂੰ ਵੀਡੀਓ ਪਾਵਾਂਗੇ, ਉਹ ਵੀ ਵੇਖ ਲਿਓ। ਲਓ ਜੀ, ਆਪਣਾ ਮਿੱਤਰ ਫੇਰ ਮਿਲ ਗਿਆ। ਹਾਂ, ਸਾਲ ਹੋ ਗਿਆ ਆਪਾਂ ਨੂੰ ਮਿਲਿਆ ਨੂੰ।
ਹਾਂ।
ਪਛਾਣ ਲਿਆ? ਹਾਂ, ਸਾਲ ਪਹਿਲਾਂ। ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਸੱਜੇ ਹੱਥ ਰੇਲ ਗੱਡੀ ਦੀ ਲਾਈਨ ਆ ਤੇ ਫਾਟਕ ਲੰਘਦਿਆਂ ਸਾਰ ਹੀ ਇੱਥੇ ਆਹ ਜਿਹੜਾ ਬਣਿਆ ਹੋਇਆ ਹਾਈਟ ਲਿਮਟ ਵਾਲਾ, ਇਹਦੇ ਨਾਲ ਇੱਥੇ ਬੋਰਡ ਲੱਗਿਆ ਸਾਹਮਣੇ, ਜਹਾਜ਼ ਹਵੇਲੀ ਟੋਡਰ ਮੱਲ ਜੀ। ਸੋ ਇਹ ਜਿਹੜੀ ਸੜਕ ਜਿਹੜੀ ਹੈਗੀ ਗੱਡੀ ਦੇ ਲਾਈਨ ਦੇ ਨਾਲ ਨਾਲ ਜਾਂਦੀ ਹੈ ਗਾਹਾਂ। ਵੈਸੇ ਰੇਲਵੇ ਸਟੇਸ਼ਨ ਤੋਂ ਸਿੱਧਾ ਖੇਤਾਂ ਵਿੱਚ ਦੀ ਵੀ ਜਾਇਆ ਜਾਂਦਾ। ਤੇ ਬਾਕੀ ਹੁਣ ਜਾ ਕੇ ਸੌਂਦੇ ਆ, ਸੌਣ ਦਾ ਟਾਈਮ ਹੋ ਗਿਆ, ਥੱਕੇ ਪਏ ਆ ਕੱਲ੍ਹ ਦੇ। ਤੇ ਪਹਿਲਾਂ ਟਰੈਕਟਰ ਟਰਾਲੀਆਂ ਆਪਣੀਆਂ ਉੱਧਰ ਖੜ੍ਹੀਆਂ ਸੀ ਦੂਜੇ ਗਰਾਊਂਡ ਦੇ ਵਿੱਚ, ਤੇ ਉੱਥੇ ਅੱਜ ਦੀਵਾਨ ਲੱਗਣਾ ਰਾਤ ਨੂੰ, ਉਹਦਾ ਕਰਕੇ ਫਿਰ ਅੱਜ ਟਰੈਕਟਰ ਜਿਹੜੇ ਆਪਾਂ ਇੱਥੇ ਲੈ ਆਂਦੇ, ਇੱਥੇ ਪੈਂਦੇ ਅੱਜ।
ਸਾਰੀਆਂ ਸਹੇਲੀਆਂ ਸਹੇਲੀਆਂ ਚੱਲੀਆਂ ਨੇ ਗੱਡੀ ਕਰਕੇ।
ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।